Hello guys, welcome to my new vlog. ਠੰਡ ਬਹੁਤ ਆ ਅੱਜ ਤੇ ਕੱਲ੍ਹ ਤਾਂ ਧੁੱਪ ਨਿਕਲ ਗਈ ਸੀ, ਅੱਜ ਧੁੰਦ ਬਹੁਤ ਜ਼ਿਆਦਾ ਪਈ ਆ। ਇੱਥੇ ਫਿਲਹਾਲ ਅੰਦਰ ਤਾਂ ਲੱਗਦੀ ਨਹੀਂ, ਬਾਹਰ ਜਾ ਕੇ ਤੁਹਾਨੂੰ ਦਿਖਾਉਂਦੇ ਆ। ਨਹਾ ਧੋ ਕੇ ਆ ਗਿਆ ਸੀ, ਪਹਿਲਾਂ ਰੈਡੀ ਹੋਈਏ ਹਸਪੀਟਲ ਨੂੰ ਜਾਣ ਲਈ ਤਿਆਰ ਹੋ ਗਿਆ ਸੀ। ਤੇ ਠੰਡ ਬਹੁਤ ਲੱਗਦੀ ਹੈ ਤੇ ਠੰਡ 'ਚ ਪੰਜਾਬੀਆਂ ਦਾ ਇਲਾਜ ਇੱਕੋ ਹੀ ਆ ਠੰਡ ਦਾ, ਚਾਹ। ਚਾਹ ਪੀਂਦੇ ਆ ਤੇ ਮੋਟਰਸਾਈਕਲ ਵੀ ਸਟਾਰਟ ਕਰਨਾ ਹੈ ਕਿਉਂਕਿ ਠੰਡ 'ਚ ਉਹ ਵੀ ਬਹੁਤ ਟਾਈਮ ਲੈਂਦਾ ਆ। ਗਲਵਸ ਤੇ ਨੈਕ ਵਾਰਮਰ ਪਾ ਕੇ, ਕਿੱਟ ਪਾ ਕੇ ਹੋ ਗਏ ਤਿਆਰ। ਚੱਲੀਏ ਹੁਣ ਡਿਊਟੀ ਤੇ ਬਾਹਰੋਂ ਰੋਟੀ ਚੱਕਣੀ ਆ। ਠੰਡ ਬਹੁਤ ਆ, ਦਿਖਾ ਦੇ ਰਸਤੇ 'ਚ। ਹਾਈਵੇ ਤੇ ਦੇਖੋ ਜੀ ਕਿੰਨਾ ਬੁਰਾ ਹਾਲ ਆ। ਹਸਪੀਟਲ ਆ ਗਿਆ ਤੇ ਬੂਟ ਖੋਲ ਕੇ ਚੱਪਲਾਂ ਪਾ ਲਈਆਂ ਤੇ ਅੰਦਰ ਹੁਣ ਓਟੀ ਦੀ ਚੈਕਿੰਗ ਕਰਨ ਚੱਲੇ ਆ। ਮਾੜਾ ਜਿਹਾ ਸਮਾਨ ਸਮੂਨ ਦੇਖ ਲਈਏ, ਰਾਤੀ ਸਰਜਰੀ ਵਗੈਰਾ ਹੋਈਆਂ ਸੀ, ਦੇਖ ਲਈਏ ਸਾਫ਼ ਆ ਕਿ ਨਹੀਂ। ਓਟੀ ਦੇਖ ਲਈ ਸੀ, ਕਲੀਨ ਆ। ਤੇ ਉਹਦੇ ਬਾਅਦ ਕਲੀਨਿੰਗ ਦੇ ਬਾਅਦ ਅਸੀਂ ਓਟੀ 'ਚ ਆਪਣੀ ਬਾਹਰਲੀ ਕੋਈ ਜੈਕਟ ਵਗੈਰਾ ਉੱਪਰ ਪਾ ਕੇ ਨਹੀਂ ਆ ਸਕਦੇ ਕਿਉਂਕਿ ਉਹਦੇ ਨਾਲ ਇਨਫੈਕਸ਼ਨ ਆਣੀ ਆ ਅੰਦਰ। ਤੇ ਐਨ ਵੀ ਡੀ ਹੈ ਇੱਕ, ਉਹਦੇ ਲਈ ਅਸੀਂ ਲਿਥੋਟਮੀ ਪੋਜੀਸ਼ਨ ਬਣਾਤੀ ਆ। ਤੇ ਹੁਣ ਚਲੋ ਬਾਹਰ ਚੱਲਦੇ ਆ, ਬਾਹਰ ਜਾ ਕੇ ਦੇਖਦੇ ਆ ਵੀ ਧੁੰਦ ਕਿੰਨੀ ਕੁ ਜ਼ਿਆਦਾ ਆ। ਸਵੇਰੇ ਤਾਂ ਬਹੁਤ ਜ਼ਿਆਦਾ ਸੀਗੀ, ਹੱਥ ਸੁੰਨ ਹੋ ਗਏ। ਉਹ ਤਾਂ ਥੋੜ੍ਹੀ ਬਹੁਤੀ ਅੱਗ ਜਲਦੀ ਹੋਵੇ ਤਾਂ ਮਜ਼ਾ ਆ ਜਾਂਦਾ ਆ। ਚਲੋ ਹੁਣ ਬਾਹਰ ਜਾ ਕੇ ਦੇਖਦੇ ਆ ਵੀ ਧੁੰਦ ਕਿੰਨੀ ਕੁ ਆ। ਬਾਹਰ ਆ ਕੇ ਜੈਕਟ ਪਾ ਲਈ ਤੇ ਇੱਥੇ ਆਪਣੇ ਬੂਟ ਖੋਲ੍ਹੇ ਸੀ, ਚੱਪਲਾਂ ਇੱਥੇ ਖੋਲ੍ਹ ਕੇ ਤੇ ਆਪਣੇ ਬੂਟ ਪਾ ਕੇ ਜਾਣੇ ਆ। ਤੇ ਓਟੀ ਤੇ ਓਟੀ ਦੇ ਮੂਹਰੇ ਉਹ ਇੱਕ ਵਿੰਡੋ ਆ, ਉੱਥੋਂ ਦੇਖਦੇ ਆ ਬਾਹਰ ਧੁੰਦ ਕਿੰਨੀ ਕੁ ਹੈਗੀ ਆ। ਫਿਲਹਾਲ ਧੁੰਦ ਤਾਂ ਬਹੁਤ ਜ਼ਿਆਦਾ ਆ, ਘੈਂਟ ਧੁੱਪ। ਹਸਪੀਟਲ ਤੋਂ ਹੋ ਗਏ ਫ੍ਰੀ ਤੇ ਹੁਣ ਜਾ ਰਹੇ ਅਸੀਂ ਘਰ। ਮੌਸਮ ਵੀ ਠੀਕ ਆ, ਧੁੰਦ ਵੀ ਨਹੀਂ ਪਈ। ਚੱਲੀਏ ਹੁਣ ਘਰ।
ਡਿਊਟੀ ਤੋਂ ਮੈਂ ਆ ਗਿਆ ਸੀ ਘਰ ਤੇ ਆਂਦੇ ਵੇਲੇ ਠੰਡ ਬਹੁਤ ਹੋਈ ਓ ਆ। ਦੁਪਹਿਰੇ ਕੁ ਧੁੱਪ ਚੜੀ ਸੀ ਤੇ ਉਹਦੇ ਬਾਅਦ ਫੇਰ ਦੁਬਾਰੇ ਠੰਡ ਹੋ ਗਈ, ਹਵਾ ਚੱਲ ਰਹੀ ਆ। ਆਂਦੇ ਵੇਲੇ ਤਾਂ ਬਹੁਤ ਜ਼ਿਆਦਾ ਠੰਡ ਹੋ ਗਈ ਸੀਗੀ, ਸਵੇਰ ਜਿੰਨੀ ਹੋ ਗਈ ਸੀਗੀ। ਤੇ ਹੁਣ ਰਜਾਈ 'ਚ ਲੁਕਣ ਦਾ ਕਰ ਲਿਆ ਪ੍ਰਬੰਧ। ਤੇ I hope ਤੁਹਾਨੂੰ ਮੇਰਾ ਛੋਟਾ ਜਿਹਾ ਵਲੌਗ ਵਧੀਆ ਲੱਗਿਆ ਹੋਵੇ। ਵਧੀਆ ਲੱਗਿਆ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਕਰਿਓ। ਬਾਕੀ ਮਿਲਦੇ ਹਾਂ ਨੈਕਸਟ ਵਲੌਗ 'ਚ।